ਤਰੇਹਠ ਪੁਆਇੰਟ ਤਿਰਾਸੀ ਟ੍ਰਿਲੀਅਨ ਡਾਲਰ ਲੁੱਟ ਕੇ ਲੈ ਗਿਆ।
ਹਾਂਜੀ।
ਇੰਗਲੈਂਡ ਤੁਹਾਡੇ ਮੁਲਕ ਚੋਂ, ਕਿਉਂਕਿ ਵੀਤਨਾਮ ਦੇ ਦੋ ਟੁਕੜੇ ਕਰਤੇ, ਕੋਰੀਆ ਦੇ ਦੋ ਟੁਕੜੇ ਕਰਤੇ, ਜਰਮਨ ਦੇ ਕਰਤੇ, ਭਾਰਤ ਦੇ ਕਰਤੇ।
ਜੀ। ਹਾਂਜੀ। ਹੂੰ ਹੂੰ ਹੂੰ।
ਜਰਮਨ ਤਾਂ ਇਕੱਠਾ ਹੋ ਗਿਆ, ਵੀਤਨਾਮ ਇਕੱਠਾ ਹੋ ਗਿਆ, ਕੋਰੀਆ ਤੇ ਭਾਰਤ ਤੇ ਪਾਕਿਸਤਾਨ ਅਜੇ ਤੱਕ ਧੱਕੇ ਖਾਂਦੇ। ਪਾਕਿਸਤਾਨ ਨੂੰ ਕਦੇ ਨਹੀਂ ਸਰਦਾ ਭਾਰਤ ਬਗੈਰ ਤੇ ਭਾਰਤ ਨੂੰ ਪਾਕਿਸਤਾਨ ਬਗੈਰ ਨਹੀਂ ਸਰਨਾ। ਇੰਗਲੈਂਡ ਨੇ ਇਹਨਾਂ ਦੀ ਬਾਂਹ ਨਹੀਂ ਫੜਨੀ, ਇੰਗਲੈਂਡ ਨੇ ਇਹਨੂੰ ਲੁੱਟਣਾ ਤੇ ਕੁੱਟਣਾ ਹੀ ਆ।
ਹੂੰ
ਅਮਰੀਕਾ ਨੇ ਇਹਨਾਂ ਦੀ ਬਾਂਹ ਨਹੀਂ ਫੜਨੀ, ਉਹਨੇ ਇਹਨੂੰ ਲੁੱਟਣਾ ਤੇ ਕੁੱਟਣਾ ਹੀ ਆ।
ਹੂੰ
ਤੁਹਾਡੇ ਨਾਲ ਅਮਰੀਕਾ ਰਲ ਜੂ, ਭੁੱਲ ਜਾਓ। ਇੰਗਲੈਂਡ ਰਲ ਜੂ, ਭੁੱਲ ਜਾਓ। ਤੁਸੀਂ ਕਿਵੇਂ ਰਲਾ ਦੋਗੇ? ਤੁਸੀਂ ਤਾਂ ਪਿਛਲੇ ਤੇਰਾਂ ਸੌ ਵਰ੍ਹੇ ਤੋਂ ਗੁਲਾਮੀਆਂ ਭੁਗਤਦੇ ਆਏ ਹੋ। ਤੁਹਾਨੂੰ ਇੱਕ ਬੰਦਾ ਦਬਕਾ ਮਾਰਦੇ ਭਾਰਤ ਦੇ ਲੋਕਾਂ ਨੂੰ, ਰਾਜ ਕਰਦਾ ਸ਼੍ਰੇਣੀ ਨੂੰ, ਉਹਦੇ ਦਰਬਾਰ 'ਚ ਜਾ ਬੈਠਣਗੇ।
ਹੂੰ
ਜਿਹੜੇ ਦਾ ਮੰਗਦੇ ਸੀ ਆਜ਼ਾਦੀ, ਉਹ ਤਾਂ ਫਾਂਸੀਆਂ ਚੜਾ ਦਿੱਤੇ ਭਗਤ ਸਿੰਘ ਹੋਰੀ।
ਹੂੰ ਬਿਲਕੁਲ ਮੰਨ ਹਾਂਜੀ, ਮੰਨ ਗਏ।
ਦੂਜਿਆਂ ਦੀ ਨਾ ਆਜ਼ਾਦੀ ਮੰਗੀ, ਪਤਾ ਵੀ ਨਾਲੇ ਇੱਕ ਪਾਸੇ ਦੇਸ਼ ਦੇ ਟੁਕੜੇ ਕਰਾਏ।
ਹੂੰ
ਜਿੱਥੇ ਕਰਾਚੀ ਦਾ ਫੰਕਸ਼ਨ ਆ, ਉਹਦੇ ਵਿੱਚ ਨਹਿਰੂ ਬੈਠਾ ਹੈ, ਜਿੱਥੇ ਦਿੱਲੀ ਦਾ ਫੰਕਸ਼ਨ ਉਹਦੇ ਜਿਨਾਹ ਬੈਠਾ ਹੈ।
ਹੂੰ ਹੂੰ
ਇਹ ਤਾਂ ਹੁਣ ਗੱਲਾਂ ਸਾਹਮਣੇ ਆਈਆਂ, ਕਿਸੇ ਨੂੰ ਕੋਈ ਪਤਾ ਨਹੀਂ ਸੀ ਵੀ ਲੇਡੀ ਮਾਊਂਟ ਬੈਟਨ ਨਾਲ ਕੌਣ ਬੈਠਾ ਸ਼ਰਾਬਾਂ ਪੀਂਦਾ, ਕਿਹੜੇ ਬੰਦੇ ਦੀ ਸਿਗਰਟ ਸਾਂਝੀ ਹੈ।
ਹੂੰ
ਜਿਨ੍ਹਾਂ ਦੀ ਸਿਗਰਟ ਸਾਂਝੀ ਹੈ, ਉਹਨਾਂ ਦੀ ਗਿੱਟ ਮਿੱਟ ਵੀ ਸਾਂਝੀ ਹੁੰਦੀ ਹੈ। ਇਹ ਗੱਲ ਪੜਤਾਲ ਤੇ ਪੁੱਛਣ ਤੇ ਦੱਸਣ ਦੀ ਹੈ, ਇਹਦੇ ਬਾਰੇ ਤਾਂ ਕਿਸੇ ਨੂੰ ਪਤਾ ਹੀ ਕੋਈ ਨਹੀਂ। ਮੈਂ ਪੁਰਾਣੇ ਬੰਦਿਆਂ ਨਾਲ ਬਹੁਤ ਗੱਲਾਂ ਕੀਤੀਆਂ, ਉਹਨਾਂ ਨੇ ਕਿਹਾ ਜੀ ਸਾਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਵੀ ਨਹੀਂ ਪਤਾ ਸੀ।
ਹਾਂਜੀ। ਹੂੰ
ਉਹਦੇ ਇੱਕ ਭਾਦੋਂ ਦਿਨ ਸ਼ੁੱਕਰਵਾਰ ਸੀ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਸ਼ੁੱਕਰਵਾਰ।
ਹੂੰ ਹੂੰ
ਦੇਸੀ ਮਹੀਨੇ 'ਚ ਬੰਦਿਆਂ ਨੂੰ, ਬੁੜੀਆਂ ਨੂੰ ਪਤਾ ਹੈ ਵੀ ਉਹਦੇ ਭਾਈ ਇੱਕ ਭਾਦੋਂ ਜੁਮੇ ਦਾ ਦਿਨ ਸੀ, ਤੇ ਰਾਤ ਤੱਕ ਕਿਸੇ ਨੂੰ ਕੁਝ ਨਹੀਂ ਪਤਾ ਸੀ।
ਹੂੰ ਹੂੰ
ਸਵੇਰੇ ਤੜਕੇ ਸੂਰਜ ਚੜ੍ਹਿਆ ਤੇ ਬੰਦੇ ਨੂੰ ਬੰਦਾ ਖਾਣ ਲੱਗ ਪਿਆ।
ਹੂੰ
ਦੰਗੇ ਕਰਵਾਤੇ, ਦਸ ਲੱਖ ਤੋਂ ਵੱਧ ਬੰਦੇ ਮਰਵਾਤੇ, ਢਾਈ ਲੱਖ ਤੋਂ ਵੱਧ ਜਨਾਨੀਆਂ ਦੇ ਰੇਪ, ਕਤਲ, ਅਗਵਾ ਕਰਵਾਈਆਂ ਗਈਆਂ, ਪੌਣੇ ਦੋ ਕਰੋੜ ਤੋਂ ਵੱਧ ਉਜਾੜੇ ਗਏ।
ਹੋ ਹੂੰ ਹੂੰ
ਜਿਹੜੇ ਬੰਦੇ ਮਾਸੂਮ ਹੈ, ਉਹਨਾਂ ਦੇ ਸਿਰ 'ਚ ਖਾਲਿਸਤਾਨ ਪਾਈ ਜਾਂਦੇ ਆ। ਜਿਨ੍ਹਾਂ ਨੇ ਪਾਕਿਸਤਾਨ ਤੇ ਹਿੰਦੁਸਤਾਨ ਬਣਾਇਆ, ਉਹ ਰਾਸ਼ਟਰਪਤੀ ਬਣਦੇ ਆ, ਪ੍ਰਧਾਨ ਮੰਤਰੀ ਬਣਦੇ ਆ ਤੇ ਦੇਸ਼ ਭਗਤ ਵੀ ਬਣਦੇ ਆ।
ਹੂੰ
ਕਮਾਲ ਦੀ ਗੱਲ ਨਹੀਂ, ਗੱਲ ਤਾਂ ਸਵਾਲ ਇਹਨਾਂ ਤੇ ਕਰਨ ਵਾਲਾ ਹੈ।
ਸਵਾਲ।
ਪੰਜਾਬ ਦੀ ਜਿਹੜਾ ਮੀਡੀਆ ਹੈ ਜਾਂ ਪੜ੍ਹਿਆ ਲਿਖਿਆ ਬੰਦਾ ਹੈ, ਮੈਨੂੰ ਸਮਝ ਨਹੀਂ ਆਉਂਦੀ ਵੀ ਆਪਦੇ ਗਲ 'ਚ ਆਪਦੀ ਸੁਆਹ ਕਿਉਂ ਪਾਉਂਦੇ ਨੇ ਬਾਈ, ਇਹ ਸਵਾਲ ਕਿਉਂ ਕਰਦੇ ਨੇ, ਤਾਂ ਫਾਇਦਾ ਨਹੀਂ।
ਹਾਂਜੀ।
ਮੈਨੂੰ ਸਮਝ ਨਹੀਂ ਵੀ ਇਹ ਕਿਹੜੇ ਥਾਂ ਬੋਲਦੇ ਨੇ ਤੇ ਕਿਉਂ ਬੋਲਦੇ ਨੇ। ਮੈਂ ਕਹਿੰਦਾ ਵੀ ਹਿੰਦੁਸਤਾਨ ਤੇ ਪਾਕਿਸਤਾਨ ਇਕੱਠੇ ਹੋਣੇ ਚਾਹੀਦੇ। ਸਾਰੇ ਯੂਰਪ ਨਾਲੋਂ ਤੁਹਾਨੂੰ ਡੇਢੀ ਆਬਾਦੀ ਹੈ, ਸਾਰੇ ਯੂਰਪ ਨਾਲੋਂ ਡੇਢੀ ਆਬਾਦੀ ਹੈ ਘੱਟੋ ਘੱਟ।
ਹੂੰ ਡੇਢ ਗੁਣਾ। ਹੂੰ
ਤੇ ਜੇ ਉਹ ਕੌਮਾਂ ਬਣ ਕੇ ਤੁਹਾਡੇ ਤੇ ਰਾਜ ਕਰ ਸਕਦੀਆਂ, ਤੁਸੀਂ ਕੌਮਾਂ ਬਣੋ, ਤੁਹਾਡੇ ਤੇ ਘੱਟੋ ਘੱਟ ਕੋਈ ਦੂਜਾ ਸੱਤ ਬਗਾਨਾ ਰਾਜ ਤਾਂ ਨਾ ਕਰੂ। ਅਸੀਂ ਕੌਮ ਨਹੀਂ ਬਣ ਸਕੇ, ਹਿੰਦੂ ਮੁਸਲਮਾਨ ਤੇ ਸਿੱਖਾਂ ਬਣ ਕੇ ਰਹਿ ਗਏ।
ਹੂੰ
ਜਿੱਦੇ ਕੌਮ ਬਣ ਗਏ, ਫਿਰ ਵੇਖੋ ਸਾਡੀ ਚੜ੍ਹਤ ਕਿੰਨੀ।
ਇਹ ਸਿੱਖਾਂ ਤੇ ਜ਼ੁਲਮ ਹੋਇਆ, ਤੁਸੀਂ ਖੁਦ ਖੁਦ ਦੱਸੋ ਕਿਹਨੇ ਕੀਤਾ?
ਕਿਤੇ ਕਿਹਨੇ ਕੀਤਾ, ਕਿਹਨੇ ਕੀਤਾ ਪਤਾ ਲੱਗੇ? ਜ਼ੁਲਮ ਮੁਸਲਮਾਨਾਂ ਨੇ ਕੀਤਾ, ਹਿੰਦੂ ਨੇ ਕੀਤਾ?
ਦਿੱਲੀ ਚ ਦਿੱਲੀ ਚ ਕਿਹਨੇ ਕੀਤਾ?
ਹੈ ਗਿਆਨੀ ਜੈਲ ਸਿੰਘ, ਬੂਟਾ ਸਿੰਘ, ਦਰਬਾਰਾ ਸਿੰਘ, ਚਾਰ ਬੰਦੇ ਹੋਰ ਵੀ ਨੇ, ਕਈ ਸੰਤ ਵੀ ਵਿੱਚ ਨੇ,
ਦਿੱਲੀ ਚ ਕਿਹਨੇ ਕੀਤਾ? ਹੂੰ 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 ਹੂੰ
ਇੱਕੋ ਮੇਜ਼ ਤੇ ਰੋਟੀ ਖਾਣ ਵਾਲੇ।
ਹੁਣ ਭਾਰਤ ਆਜ਼ਾਦ ਹੈ ਇੰਗਲੈਂਡ ਤੋਂ?
ਟ੍ਰਾਂਸਫਰ ਆਫ ਪਾਵਰ ਹੈ, ਕੋਈ ਯਾਦ ਨਹੀਂ।
ਆਜ਼ਾਦ ਹੀ ਨਹੀਂ ਹੈ।
ਪੂਰਨ ਤੌਰ ਤੇ ਆਜ਼ਾਦ ਨਹੀਂ ਹਾਲੇ ਵੀ ਨਹੀਂ ਹੈਗਾ।
ਹਾਂਜੀ, ਟ੍ਰਾਂਸਫਰ ਆਫ ਪਾਵਰ ਲੈ ਆਓ ਵੀ ਆਜ਼ਾਦ ਦਾ ਇੱਕ ਸ਼ਬਦ ਕੱਢ ਦੇ, ਮੰਨ ਜਾਂਗੇ। ਜਿਹੜਾ ਜਿਹੜਾ ਕਾਨੂੰਨ ਪਿਆ ਉਹ ਕੱਢ ਦਿਓ। ਮੇਰੇ ਕੋਲ ਉਹਦੀ ਕਾਪੀ ਪਈ ਹੈ,
ਹੂੰ
ਮੇਰੇ ਕੋਲ ਪਈ ਹੈ ਕਾਪੀ। ਮੈਂ ਤਾਂ ਹੀ ਬੋਲਦਾ, ਜੇ ਮੈਂ ਝੂਠ ਬੋਲਦਾ ਨਾ ਤੇ ਮੈਨੂੰ ਢਾਹ ਲੈਣਾ ਸੀ ਵੀ ਬਾਬਾ ਤੂੰ ਆ ਕੀ ਕਰੀ। ਬਾਕੀ ਤੇਰੇ ਆਪਣਾ ਇਤਿਹਾਸ ਆਪਾਂ ਕਦੇ ਲਿਖਿਆ ਹੀ ਨਹੀਂ, ਕਦੇ ਵੀ ਇਤਿਹਾਸ ਦਾ ਇੱਕ ਵੀ ਸ਼ਬਦ ਨਹੀਂ ਲਿਖਿਆ।
ਹੂੰ ਹੂੰ
ਇਤਿਹਾਸ ਤਾਂ ਜੇ ਲਿਖਣਾ ਸਿਖਾਇਆ ਤੇ ਯੂਨਾਨ ਨੇ ਸਿਖਾਇਆ, ਯੂਰਪ ਨੂੰ ਵੀ ਯੂਨਾਨ ਨੇ ਸਿਖਾਇਆ।
ਹੂੰ ਹੂੰ ਇਤਿਹਾਸ ਲਿਖ ਕੇ ਕਿਵੇਂ ਦਿਮਾਗਾਂ 'ਚ ਵੜਨਾ, ਕਿਵੇਂ ਉਹਦੀ ਵਰਤੋਂ ਕਰਨੀ ਹੈ।
ਇਹ ਵੀ ਨਾ ਹਾਂ ਇਤਿਹਾਸਕਤਾ।
ਹੂੰ
ਹਾਂ, ਅਸੀਂ ਇਤਿਹਾਸ ਨੂੰ ਬਹੁਤ ਵੱਡਾ ਕਰ ਦਿੰਦੇ ਹਾਂ, ਪੀਰ ਬਣਾ ਦਿਓ, ਪੈਗੰਬਰ ਬਣਾ ਦਿਓ, ਅਵਤਾਰ ਬਣਾ ਦਿਓ।
ਹੂੰ
ਉਹ ਅਸੀਂ ਇਹੋ ਜਿਹਾ ਕੰਮ ਜ਼ਰੂਰ ਕਰਤਾ ਇਤਿਹਾਸ ਦਾ।
ਹੂੰ
ਇਤਿਹਾਸਕ ਤੌਰ ਤੇ ਅਸੀਂ ਕਦੇ ਕੁਛ ਨਾ ਦੱਸਿਆ, ਨਾ ਸਾਡੇ ਹੁਣ ਤੱਕ ਕਿੱਸਾ ਹੈ, ਨਾ ਸਾਡੇ ਇਤਿਹਾਸ ਦੀ ਗੱਲ ਪਚਦੀ ਹੈ।
ਹੂੰ ਹੂੰ
ਇਹ ਨਾਲ ਪਚਦੀ ਨਹੀਂ, ਕਿਉਂਕਿ ਅਸੀਂ ਇਤਿਹਾਸ ਨਾਲ ਜੁੜੇ ਹੋਏ ਹਾਂ, ਕਰਾਮਾਤ ਨਾਲ ਜੁੜੇ ਹੋਏ ਹਾਂ।
ਹੂੰ ਹੂੰ।